ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਜੋ ਤੁਸੀਂ ਸੂਟ ਦੇਖ ਰਹੇ ਹੋ, ਇਹ ਕਾਟਨ ਦੇ ਵਿੱਚ ਹੈ ਜੀ, ਤੇ ਇਹਦੇ ਉੱਪਰ ਅਸੀਂ ਸਕੂਟਰ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਪੇਂਟ ਕਰਕੇ। ਤੇ ਜੇ ਤੁਸੀਂ ਇਸ ਤਰ੍ਹਾਂ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਗਰਮੀਆਂ ਵਾਸਤੇ ਵੀ ਤੇ ਸਿੰਥੈਟਿਕ ਕੱਪੜਿਆਂ ਦੇ ਉੱਪਰ ਵੀ ਬਣ ਜਾਣਗੇ। ਇਹ ਦੇਖੋ, ਫੁੱਲਾਂ ਦੇ ਬੰਚ ਵੀ ਬਣਾਏ ਹੋਏ ਆ ਅਸੀਂ। ਇਹਦਾ ਬਾਈ ਇੰਚ ਘੇਰਾ, ਜਿੰਨਾ ਤੁਸੀਂ ਕਹੋਗੇ ਉਸ ਦੇ ਅਕੋਰਡਿੰਗ ਤੁਹਾਡਾ ਘੇਰਾ ਰੱਖਿਆ ਜਾਊਗਾ। ਤੇ ਜਿਹੜਾ ਪਰਪਲ ਕਲਰ ਦਿਖਾਈ ਦੇ ਰਿਹਾ, ਇਸ ਤਰ੍ਹਾਂ ਦੀ ਇਸ ਦੀ ਬਾਟਮ ਹੋਊਗੀ, ਸਲਵਾਰ ਹੋਊਗੀ। ਤੇ ਜਿਹੜਾ ਤੁਸੀਂ ਇਹ ਸੂਟ ਦੇਖ ਰਹੇ ਹੋ, ਇਹ ਸਿੰਥੈਟਿਕ ਕੱਪੜੇ ਦੇ ਉੱਪਰ ਬਣਿਆ ਹੋਇਆ ਹੈ ਤੇ ਬਹੁਤ ਸੋਹਣੇ ਰੋਜ਼ ਦੇ ਫਲਾਵਰ ਬਣੇ ਹੋਏ ਹੈ ਤੇ ਵਿੱਚ ਪੰਛੀ ਵੀ ਹੈ। ਤੇ ਇਹਦੀ ਜਿਹੜਾ ਬਾਰਡਰ ਹੈ ਥੱਲੇ ਵਾਲੀ ਸਾਈਡ ਤੇ, ਉਹਦੇ ਵਿੱਚ ਵੀ ਅਸੀਂ ਥੋੜ੍ਹਾ ਜਿਹਾ ਡਿਜ਼ਾਈਨਿੰਗ ਕੀਤਾ ਹੋਇਆ ਪਰਪਲ ਕਲਰ ਨਾਲ, ਤਾਂ ਕਿ ਜੇ ਤੁਸੀਂ ਲੈਸ ਵਗੈਰਾ ਲਾ ਕੇ ਵੀ ਸਿਉਂਵੋਗੇ ਤਾਂ ਬਹੁਤ ਸੋਹਣਾ ਬਣੂਗਾ। ਤੇ ਬਿਲਕੁਲ ਸੋਫਟ ਹੈ ਇਹ, ਕੋਈ ਇਹਦੇ ਵਿੱਚ ਹਾਰਡਨੈਸ ਨਹੀਂ ਹੈਗੀ ਵੀ ਜ਼ਿਆਦਾ ਹਾਰਡ ਹੋਊਗਾ ਤਾਂ ਤੁਹਾਨੂੰ ਜਦੋਂ ਤੁਸੀਂ ਪਾਓਗੇ ਤਾਂ ਤੁਹਾਨੂੰ ਪੇਂਟ ਮੋਟਾ ਮੋਟਾ ਲੱਗੂਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਸ਼ਿਮਰ ਦਾ ਕੱਪੜਾ ਹੈ ਜੀ ਪਿੰਕ ਕਲਰ 'ਚ। ਤੇ ਇਹ ਜੋ ਸੂਟ ਤੁਸੀਂ ਦੇਖ ਰਹੇ ਹੋ, ਇਹ ਅਸੀਂ ਕਾਟਨ ਦਾ ਫੈਬਰਿਕ ਹੈਗਾ ਜੀ। ਇਹ ਗਰਮੀਆਂ 'ਚ ਵੀ ਪੈ ਸਕਦਾ ਸੂਟ, ਤੇ ਜਿਵੇਂ ਆਪਣੇ ਠੰਡੀ ਮਿੱਠੀ ਮੌਸਮ ਹੁੰਦੀ ਹੈ ਉਹਦੇ ਵਿੱਚ ਵੀ ਪੈ ਸਕਦਾ ਹੈਗਾ। ਤੇ ਬਹੁਤ ਸੋਹਣੀ ਇਹਦੇ ਉੱਤੇ ਤਿੱਲੇ ਦੀ ਤੇ ਜਰੀ ਵਰਕ ਨਾਲ ਤੇ ਰੀਲਾਂ ਦੀ ਕਢਾਈ ਕੀਤੀ ਹੋਈ ਹੈ, ਬਹੁਤ ਸੋਹਣਾ ਬਣਿਆ ਹੋਇਆ ਇਹ। ਤੇ ਇਹਦੇ ਵੀ ਜਿਵੇਂ ਥੱਲੇ ਬਾਰਡਰ ਬਣਿਆ ਹੋਇਆ, ਤੇ ਇਹ ਜਿਹੜਾ ਫੈਬਰਿਕ ਹੈ, ਇਹ ਐਸ ਕੇ ਬ੍ਰੈਂਡ ਦਾ ਫੈਬਰਿਕ ਹੈ, ਇਹ ਚੰਗਾ ਫੈਬਰਿਕ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਐਸ ਕੇ ਬ੍ਰੈਂਡ ਦਾ ਫੈਬਰਿਕ ਹੈ। ਜਿਹੜੇ ਅਸੀਂ ਫੈਬਰਿਕ ਸੂਟਾਂ ਵਾਸਤੇ ਲਗਾਉਣੇ ਆ, ਉਹ ਵਧੀਆ ਕੰਪਨੀ ਦੇ ਹੀ ਹੁੰਦੇ ਹੈਗੇ। ਇਹਦੇ ਵਿੱਚ ਨਾ ਕੋਈ ਛਿੱਜਣ ਦੀ ਕੋਈ ਹੁੰਦੀ ਹੈ ਗੱਲ ਤੇ ਨਾ ਹੀ ਇਹਦੇ ਵਿੱਚ ਕੋਈ ਬੁਰਦਾ ਉਹ ਆਉਣ ਦਾ ਟੈਨਸ਼ਨ ਹੁੰਦੀ ਹੈ, ਤੇ ਬਹੁਤ ਸੋਹਣਾ ਫੈਬਰਿਕ ਹੈ। ਤੇ ਜੇ ਦੁਪੱਟੇ ਤੁਸੀਂ ਚਾਹੋਗੇ, ਜਿਹੇ ਜਿਹਾ ਤੁਸੀਂ ਦੁਪੱਟਾ ਕਹੋਗੇ ਉਸ ਤਰ੍ਹਾਂ ਦਾ ਅਸੀਂ ਤੁਹਾਨੂੰ ਟਾਈ ਕਰਾ ਕੇ ਦੁਪੱਟਾ ਦੇਵਾਂਗੇ।